ਜਦੋਂ ਕਿਸੇ ਰੰਗੇ ਹੋਏ ਦੀ ਸੰਗਤ ਮਿਲਦੀ ਹੈ ਨਾ ਜੀ, ਕਹਿੰਦੇ ਚੋਰ ਤੋਂ ਚੋਰ ਬੰਦਾ ਸਾਧ ਬਣ ਜਾਂਦਾ ਹੈ। ਮਨੂਰੈ ਤੈ ਕੰਚਨ ਭਇਆ, ਮਹਾਰਾਜ ਕਹਿੰਦੇ ਸੋਨਾ ਬਣ ਜਾਂਦਾ ਉਹ ਬੰਦਾ। ਜਦੋਂ ਕਿਸੇ ਰੱਬ ਦੇ ਪਿਆਰੇ ਨਾਲ ਜਿਹੜੇ ਆਪ ਜੁੜੇ ਨੇ, ਖੁਦ ਜੁੜੇ ਹੋਏ ਨੇ ਜਿਹੜੇ। ਭਾਈ ਬਿਧੀ ਚੰਦ ਬਾਰੇ ਆਪਾਂ ਸਾਰੇ ਸੁਣਦੇ ਆ। ਭਾਈ ਬਿਧੀ ਚੰਦ ਇੱਕ ਬਹੁਤ ਵੱਡਾ ਚੋਰ ਸੀ। ਲੋਕ ਉਹਨੂੰ ਬਿਧੀ ਚੰਦ ਨਾਮ ਰੱਖਿਆ ਸੀ ਵੀ ਉਹਨੂੰ ਵਿਧੀਆਂ ਬਹੁਤ ਆਉਂਦੀਆਂ ਸੀ, ਤਰੀਕੇ ਬਹੁਤ ਆਉਂਦੇ ਸੀ ਚੋਰੀ ਕਰਨ ਦੇ। ਇੰਨੇ ਤਰੀਕੇ ਸੀ, ਲੋਕਾਂ ਨੂੰ ਹੈਰਾਨ ਕਰ ਦਿੰਦਾ ਸੀ ਉਹ। ਬਹੁਤ ਵੱਡਾ ਚੋਰ ਸੀ ਭਾਈ ਬਿਧੀ ਚੰਦ। ਤੇ ਉਹਦੇ ਜੀਵਨ ਦੇ ਵਿੱਚ ਇੱਕ ਬਹੁਤ ਪਿਆਰੀ ਘਟਨਾ ਹੈ ਸਾਧ ਸੰਗਤ ਜੀਓ। ਭਾਈ ਬਿਧੀ ਚੰਦ ਨੇ ਰਾਤ ਨੂੰ ਮੱਝਾਂ ਚੋਰੀ ਕੀਤੀਆਂ। ਮੱਝਾਂ ਚੋਰੀ ਕਰ ਲਈਆਂ। ਇੰਨੇ ਨੂੰ ਕਹਿੰਦੇ ਪਿੰਡ ਵਾਲਿਆਂ ਨੂੰ ਪਤਾ ਲੱਗਿਆ, ਖੜਕਾ ਹੋਇਆ। ਤੇ ਭਾਈ ਬਿਧੀ ਚੰਦ ਨੇ ਉਹਨਾਂ ਮੱਝਾਂ ਨੂੰ ਭਜਾਇਆ ਪੂਰਾ, ਛੱਡਿਆ ਨਹੀਂ। ਕਹਿਣ ਲੱਗਿਆ ਵੀ ਜੇ ਛੱਡਤਾ ਬਹੁਤ ਘਾਟਾ ਪੈ ਜਾਣਾ ਅੱਜ ਆਪਾਂ ਨੂੰ। ਇਹਦੀ ਉਦਾਹਰਣਾ ਦਿੱਤੀ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ। ਪਾਤਸ਼ਾਹ ਕਹਿੰਦੇ ਬਾਂਦਰ ਨੂੰ ਕਿਉਂ ਫੜਿਆ ਜਾਂਦਾ ਹੈ? ਬਾਂਦਰ ਜਦੋਂ ਫੜਦੇ ਨੇ ਬਾਂਦਰ ਨੂੰ, ਇੱਕ ਕੁੱਜੇ ਦੇ ਵਿੱਚ ਛੋਲੇ ਪਾਏ ਜਾਂਦੇ ਨੇ। ਉਸ ਬਾਂਦਰ ਨੇ ਉਸ ਕੁੱਜੇ ਦੇ ਵਿੱਚ ਆਪਣਾ ਹੱਥ ਪਾਇਆ, ਛੋਲਿਆਂ ਦੀ ਮੁੱਠੀ ਭਰ ਲਈ ਤੇ ਉਹ ਬੰਦ ਹੋ ਗਈ ਮੁੱਠੀ। ਹੁਣ ਹੁਣ ਬਾਹਰ ਕੱਢਦਾ, ਜੇ ਤਾਂ ਬਾਹਰ ਕੱਢਦਾ ਫਿਰ ਕੁੱਜਾ ਕਹਿੰਦੇ ਨਾਲ ਆਉਂਦਾ ਉਹ। ਹੁਣ ਜੇ ਛੋਲਿਆਂ ਨੂੰ ਛੱਡਦਾ ਫਿਰ ਕਹਿੰਦੇ ਆਪਦੀ ਭੁੱਖ ਕੰਨੀ ਵੀ ਵੇਖਦਾ। ਇੰਨੀ ਕੁ ਭੁੱਖ ਨੇ, ਇੰਨੀ ਕੁ ਤ੍ਰਿਸ਼ਨਾ ਨੇ ਬਾਂਦਰ ਨੂੰ ਕਹਿੰਦੇ ਗ੍ਰਿਫਤਾਰ ਕਰਵਾ ਦਿੱਤਾ, ਬਾਂਦਰ ਨੂੰ ਫੜ ਲਿਆ। ਬਾਂਦਰ ਇਸ ਤਰ੍ਹਾਂ ਫੜਿਆ ਜਾਂਦਾ। ਭਾਈ ਬਿਧੀ ਚੰਦ ਨੇ ਵੀ ਐਸੀ ਕੀਤਾ ਸਾਧ ਸੰਗਤ ਜੀ। ਉਹ ਉਹ ਕਹਿਣ ਲੱਗਿਆ ਵੀ ਹੁਣ ਮੱਝਾਂ ਨਹੀਂ ਛੱਡਣੀਆਂ। ਸਾਹਮਣੇ ਕੀ ਵੇਖਿਆ, ਇੱਕ ਟੋਭਾ ਸੀ, ਪਾਣੀ ਵਾਲਾ ਛੱਪੜ ਕਹਿ ਦਈਏ ਆਪਾਂ। ਉਸ ਛੱਪੜ ਦੇ ਵਿੱਚ ਸੋਚਿਆ ਚਲੋ ਛੱਪੜ ਦੇ ਵਿੱਚ ਮੱਝਾਂ ਨੂੰ ਆਪਾਂ ਘੇਰ ਕੇ ਛੱਪੜ ਦੇ ਵਿੱਚ ਵਾੜ ਦਿੱਤੀਆਂ ਵੀ ਇੱਥੇ ਕਿਹੜਾ ਪਤਾ ਲੱਗਣਾ। ਛੱਪੜ ਦੇ ਕਿਨਾਰੇ ਦੋ ਢਾਈ ਵਜੇ ਨੇ ਸਾਧ ਸੰਗਤ ਜੀ। ਉਹ ਜਿਹੜੇ ਰੱਬ ਦੇ ਪਿਆਰੇ ਨੇ, ਜਿਹੜੇ ਉਸ ਖੁਦਾ ਦੀ ਬੰਦਗੀ ਕਰਨ ਵਾਲੇ ਨੇ, ਰੱਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਬਿਸਰਿਆ ਜਿਨ ਨਾਮ ਸੇ ਭੋਏ ਪਾਰਥੀਏ, ਆਪ ਲੀਏ ਲੜ ਲਾਏ ਦਰ ਦਰਵੇਸ ਸੇ, ਤਿਨ ਧੰਨ ਜਣੇਂਦੀ ਮਾਓ ਆਏ ਸਫਲ ਸੇ। ਐਸੇ ਮਹਾਪੁਰਖ ਭਾਈ ਅਦਲੀ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਪਿਆਰੇ ਸਿੱਖ ਸਨ ਭਾਈ ਅਦਲੀ ਜੀ। ਦੋ ਵਜੇ ਚੌਂਕੜਾ ਲਾਇਆ, ਉਸ ਕਿਨਾਰੇ ਤੇ ਬੈਠ ਕੇ ਉੱਤੇ ਕਹਿੰਦੇ ਲੋਈ ਲਈ ਹੈ, ਆਵਾਜ਼ ਆਉਂਦੀ ਹੈ ਵਾਹ ਗੁਰੂ ਵਾਹ ਗੁਰੂ, ਸਿਮਰਨ ਕਰਦੇ ਨੇ।
ਭਾਈ ਬਿਧੀ ਚੰਦ ਹੈਰਾਨ ਹੋਇਆ, ਕਹਿੰਦੇ ਇਹ ਕੌਣ? ਜਾ ਕੇ ਗੋਡੀ ਹੱਥ ਲਾਇਆ, ਪੈਰਾਂ ਨੂੰ ਹੱਥ ਲਾਇਆ, ਗੋਡੇ ਨੂੰ ਹੱਥ ਲਾਇਆ। ਭਾਈ ਬਿਧੀ ਚੰਦ ਨੇ ਆਪਣਾ ਲੋਈ ਜਿਹੜਾ ਕੱਪੜਾ ਲਿਆ ਸੀ ਹਟਾ ਕੇ ਵੇਖਿਆ, ਕਹਿੰਦੇ ਕੌਣ? ਭਾਈ ਬਿਧੀ ਚੰਦ ਕਹਿਣ ਲੱਗਿਆ ਜੀ ਮੈਂ ਚੋਰ। ਦੇਖ ਝੂਠ ਨਹੀਂ ਬੋਲਿਆ, ਜ਼ਿੰਦਗੀ ਵਿੱਚ ਸੱਚ ਬੋਲਦੇ ਹੋ ਤੁਸੀਂ, ਸੱਚ ਦਾ ਪੱਲਾ ਨਹੀਂ ਛੱਡਿਆ, ਝੂਠ ਨਹੀਂ ਬੋਲਿਆ ਵੀ ਮੈਂ ਸੰਤਾਂ ਜਾਂ ਭਗਤਾਂ ਹੀ ਨਹੀਂ ਆਖਿਆ। ਕਹਿੰਦੇ ਜੀ ਮੈਂ ਚੋਰ ਆ, ਮੇਰੇ ਮਗਰ ਪਿੰਡ ਵਾਲੇ ਲਾਗੇ ਨੇ, ਮੱਝਾਂ ਮੈਂ ਕਹਿੰਦੇ ਟੋਭੇ 'ਚ ਵਾੜਤੀਆਂ, ਹੁਣ ਤੁਸੀਂ ਮੈਨੂੰ ਬਚਾ ਸਕਦੇ ਹੋ ਮਹਾਂਪੁਰਸ਼ੋ, ਤੁਸੀਂ ਬਚਾ ਸਕਦੇ ਹੋ ਮੈਨੂੰ ਹੁਣ। ਤੇ ਭਾਈ ਅਦਲੀ ਜੀ ਕਹਿਣ ਲੱਗੇ, ਕਹਿੰਦੇ ਬਹਿ ਜਾ ਫਿਰ ਚੌਂਕੜਾ ਮਾਰ। ਚੌਂਕੜਾ ਮਾਰਿਆ, ਆ ਮੇਰੇ ਵਾਲਾ ਕੱਪੜਾ ਕਹਿੰਦੇ ਅੱਧਾ ਕੱਪੜਾ ਤੂੰ ਲੈ ਲੈ ਉੱਤੇ। ਇਸ ਤਰ੍ਹਾਂ ਕਹਿੰਦੇ ਪਿੰਡ ਵਾਲਿਆਂ ਨੇ ਪੈੜ ਦਬਦੇ ਦਬਦੇ ਉਸ ਜਗ੍ਹਾ ਤੇ ਆ ਕੇ ਪਹੁੰਚ ਗਏ ਜਿੱਥੇ ਭਾਈ ਅਦਲੀ ਜੀ ਸਿਮਰਨ ਕਰਦੇ ਪਏ ਨੇ। ਸਾਧ ਸੰਗਤ ਜੀ, ਭਾਈ ਅਦਲੀ ਜੀ ਨੂੰ ਕਹਿਣ ਲੱਗੇ, ਮਹਾਂਪੁਰਸ਼ੋ ਭਾਈ ਅਦਲੀ ਜੀ ਚੋਰ ਵੇਖਿਆ? ਤੇ ਭਾਈ ਅਦਲੀ ਜੀ ਕਹਿਣ ਲੱਗੇ, ਭਾਈ ਚੋਰ ਤਾਂ ਨਹੀਂ ਵੇਖਿਆ, ਆ ਇੱਕ ਮੇਰੇ ਕੋਲੇ ਬੈਠਿਆ, ਤੁਸੀਂ ਦੇਖ ਲਓ ਕਿਤੇ ਚੋਰ ਹੈ ਕਿ ਸਾਧ ਹੈ ਇਹ। ਤੇ ਭਾਈ ਅਦਲੀ ਜੀ, ਭਾਈ ਬਿਧੀ ਚੰਦ ਕਹਿਣ ਲੱਗਿਆ ਵੀ ਮਰਵਾਤੇ ਬਾਬੇ ਨੇ, ਵੀ ਆਪੇ ਕੋਲ ਬਿਠਾ ਲਿਆ, ਆਪੇ ਦੱਸਤਾ ਵੀ ਇਹ ਬੈਠਿਆ ਚੋਰ। ਤੇ ਪਿੰਡ ਵਾਲਿਆਂ ਦਾ ਇੰਨਾ ਭਰੋਸਾ ਸੀ ਸਾਧ ਸੰਗਤ ਜੀ ਉਹ ਭਾਈ ਅਦਲੀ ਤੇ, ਕਹਿਣ ਲੱਗੇ ਮਹਾਂਪੁਰਸ਼ੋ ਤੁਹਾਡੇ ਕੋਲੇ ਅੰਮ੍ਰਿਤ ਵੇਲੇ ਸਾਧੂਆਂ ਕੋਲੇ ਸਾਧੂ ਹੀ ਬੈਠ ਸਕਦੇ ਨੇ, ਸਾਧੂਆਂ ਕੋਲੇ ਚੋਰਾਂ ਦਾ ਕੋਈ ਕੰਮ ਨਹੀਂ। ਆਖੋ ਸਤਨਾਮ। ਵੀ ਕਹਿੰਦੇ ਇੱਥੇ ਤੁਹਾਡੇ ਕੋਲੇ ਨਾਮ ਜਪਣ ਵਾਲਾ ਹੀ ਬੈਠ ਸਕਦਾ ਹੈ। ਭਾਈ ਅਦਲੀ ਜੀ ਨਾਮ ਜਪਦੇ ਨੇ, ਭਾਈ ਬਿਧੀ ਚੰਦ ਨਾਮ ਜਪਦਾ ਹੈ। ਇੱਕ ਵਾਰੀ ਨਹੀਂ ਵੇਖਿਆ ਉਹਨਾਂ ਨੇ ਪੱਲਾ ਹਟਾ ਕੇ ਵੀ ਮੈਂ ਅਸੀਂ ਦੇਖ ਲਈਏ ਇਹ ਬੰਦਾ ਕੌਣ ਹੈ। ਸੰਗਤ ਕਹਿੰਦੇ ਬਹੁਤ ਅਸਰ ਕਰਦੀ ਹੈ। ਉਸ ਦਿਨ ਤੋਂ ਜੀ ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਮੋਹਿ ਪਾ ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ। ਏਡੇ ਵੱਡੇ ਪਾਪੀ ਚੋਰ ਬੰਦੇ ਨੂੰ ਕਹਿੰਦੇ ਮਹਾਪੁਰਸ਼ਾਂ ਨੇ ਰੱਖ ਲਿਆ। ਫਿਰ ਭਾਈ ਅਦਲੀ ਜੀ ਕਹਿਣ ਲੱਗੇ, ਭਾਈ ਅਦਲੀ ਜੀ ਨੂੰ ਭਾਈ ਬਿਧੀ ਚੰਦ ਮਹਾਪੁਰਸ਼ੋ ਮੈਨੂੰ ਜੋੜ ਲਓ ਆਪਣੇ ਚਰਨਾਂ ਨਾਲ। ਭਾਈ ਅਦਲੀ ਜੀ ਕਹਿੰਦੇ ਮੇਰੇ ਚਰਨਾਂ ਵਿੱਚ ਕੁਝ ਨਹੀਂ, ਚੱਲ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਚਰਨਾਂ ਵਿੱਚ। ਫਿਰ ਐਡਾ ਵੱਡਾ ਗੁਰਸਿੱਖ ਬਣਿਆ। ਧੰਨ ਗੁਰੂ ਹਰਗੋਬਿੰਦ ਮਹਾਰਾਜ ਕਹਿਣ ਲੱਗੇ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਸਾਧ ਸੰਗਤ ਜੀਓ।